ਕੀ ਤੂੰ ਗਈ ਜੀ ਇਹ 250 ਰਿਕਾਰਡ ਮੇਰੇ ਕੋਲ ਜੀ ਰਵੜਦਾ ਜੀ ਤੇ 6-7 ਰਿਕਾਰਡ ਮੇਰੇ ਕੋਲ ਪੱਥਰ ਦੇ ਜੀ। ਲੈ ਸਮਝਦਾ ਮੈਂ ਤਾਂ ਸੁਣਦਾ ਹੀ ਨਹੀਂ ਜੀ। ਮੈਂ ਸੁਣਦਾ ਹੀ ਪੁਰਾਣੇ ਜੀ। ਜਿੱਦਾਂ ਮੋਬਾਈਲ ਦੇਖਦੇ ਆ ਟੀਵੀ ਦੇਖਦੇ ਆ ਤੁਸੀਂ ਉਹ ਚੀਜ਼ ਨੂੰ ਜੁੜੀ ਨਹੀਂ ਜਾਂਦੇ। ਨਹੀਂ ਜੀ ਨਹੀਂ ਨਹੀਂ ਉਹਨੂੰ ਨਹੀਂ ਕਹ ਮੈਂ ਤਾਂ ਬਸ ਇਹੋ ਜਿਹਾ ਕੰਮ ਕਰਨਾ ਬਸ ਹਾਂਜੀ। ਇਹਦਾ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਨੂੰ ਲੈ ਕੇ ਵੇਚ ਆਵਾਂ ਜਲਦੀ ਸੀ ਕਿੰਨੇ ਕੇ ਪੈਸੇ ਮਿਲ ਜਾਂਦੇ ਸੀ ਕਰੋ 40 ਰੁਪਈਆ ਹੀ ਮਿਲਦੇ ਸੀ ਇੱਕ ਦਿਨ ਦੇ ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵੈਰੀ ਤਿੰਨ ਦਿਨ ਜੀ 40-50 ਰੁਪਈਆ ਦਾ ਗੁਜ਼ਾਰਾ ਹੋ ਜਾਂਦਾ ਸੀ ਟੱਡਾ ਹੀ ਵੇਖੋ ਜੀ ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ ਹੋਣ ਵਾਲੀ ਗੱਲ ਕੁਝ ਹੋਰ ਆ ਉਦੋਂ ਵਾਲੀ ਗੱਲ ਕੁਝ ਹੋਰ ਸੀ ਉਹਦਾ ਸੌਦਾ ਵੀ ਉਸ ਹਿਸਾਬ ਨਾਲ ਆਉਂਦਾ ਸੀ ਹੁਣ ਸੌਦਾ ਵੀ ਉਹਨਾਂ ਜਿਆਦਾ ਕਾਲ ਸਿੰਘ ਜਿਹੜਾ ਪੁਰਾਣੇ ਵਿਰਸੇ ਨੂੰ ਸੰਭਾਲ ਕੇ ਬੈਠੇ ਹੋ ਕਿੰਨੀਆਂ ਮਸ਼ੀਨਾਂ ਤੁਹਾਡੇ ਕੋਲ ਜਿਹੜੀਆਂ ਇਹ ਵੇਖੋ ਜੀ ਚਾਰ ਮਸ਼ੀਨਾਂ ਜੀ ਮੇਰੇ ਕੋਲ ਇਹ ਕਿੰਨੇ ਆ ਜਿਹੜੇ ਤਵੇ ਤੁਹਾਡੇ ਕੋਲ ਤੇ ਕਾਦੇ ਬਣੇ ਹੋਏ ਆ ਇਹਦੇ ਹਾਂਜੀ ਇਹ 250 ਰਿਕਾਰਡ ਮੇਰੇ ਕੋਲ ਜੀ ਰਬੜ ਦਾ ਜੀ ਤੇ 6-7 ਰਿਕਾਰਡ ਮੇਰੇ ਕੋਲ ਪੱਥਰ ਦੇ ਜੀ ਇਹ ਕਿਹੜੇ ਕਿਹੜੇ ਕਲਾਕਾਰਾਂ ਦੇ ਜਿਹੜੇ ਤਵੇ ਆ ਜੀ ਤੁਹਾਡੇ ਕੋਲ ਕਲਦੀਪ ਮਾਨਕ ਮੁੰਦਸਤੀ ਦਾ ਦਦਾਰ ਸੰਧੂ ਸ਼ੰਜਰ ਸ਼ੰਦਾ ਇਹ ਹੋਰ ਕਲਾਕਾਰਾਂ ਦੇ ਵੀ ਆਪਣੇ ਕੋਲ ਹੈਗੇ ਜੀ ਇਹ ਇਹ ਚੱਲਦੇ ਆ ਜੀ ਸਾਰੇ ਹਾਂਜੀ ਹਾਂਜੀ ਚੱਲਦੇ ਆ ਜੀ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਆ? ਹਾਂਜੀ ਵੇਖੋ ਜੀ ਉਹਨੋਂ ਹੋਣ ਵਾਲੇ ਸਮੇਂ ਤੇ ਮੈਂ ਤਾਂ ਸੁਣਦਾ ਹੀ ਨਹੀਂ ਜੀ। ਮੈਂ ਸੁਣਦਾ ਹੀ ਪੁਰਾਣੇ ਜੀ। ਜਿੱਦਾਂ ਮੋਬਾਈਲ ਦੇਖਦੇ ਆ ਟੀਵੀ ਦੇਖਦੇ ਆ ਤੁਸੀਂ ਉਹ ਚੀਜ਼ ਨੂੰ ਯੂਜ਼ ਨਹੀਂ ਕਰਦੇ। ਨਹੀਂ ਜੀ ਨਹੀਂ ਨਹੀਂ ਉਹਨੂੰ ਨਹੀਂ ਕਹਾਂ ਮੈਂ ਤਾਂ ਬਸ ਇਹੋ ਜਿਹਾ ਕੰਮ ਕਰਨਾ ਬਸ ਜੀ ਹਾਂਜੀ। ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ? ਇੱਕ ਸਮੇਂ ਤੋਂ ਹੀ ਬਚਪਨ ਦੀਆਂ ਮੇਰੀਆਂ ਗੱਲਾਂ ਜੀ ਬਚਪਨ ਤੋਂ ਸਮਾਨ ਖਰੀਦਾ ਆ। ਹਾਂਜੀ ਉਹਨਾਂ ਦਾ ਸਾਂਭਿਆ ਪਾਈ। ਮੇਰਾ ਪਰਾਣੇ ਸਮੇਂ ਦੇ ਵਿੱਚ ਤੁਸੀਂ ਜਾਨੂੰ ਲੈ ਕੇ ਜਾਵਾਂ ਜਾਂਦੇ ਸੀ ਕਿੰਨੇ ਕੇ ਪੈਸੇ ਮਿਲਦੇ ਸੀ ਕਰੋ 40 ਰੁਪਏ ਹੀ ਮਿਲਦੇ ਸੀ ਇੱਕ ਦਿਨ ਦੇ ਕਿੰਨੇ ਦਿਨ ਚੱਲਦਾ ਰਹਿੰਦਾ ਸੀ ਵਿਆਹ ਜੀ ਤਿੰਨ ਦਿਨ ਜੀ 40-50 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਸੀ ਟੱਡਾ ਹੀ ਵੇਖੋ ਜੀ ਗੁਜ਼ਾਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ ਹੋਣ ਵਾਲੀ ਗੱਲ ਕੁਝ ਹੋਰ ਆ ਉਦੋਂ ਵਾਲੀ ਗੱਲ ਕੁਝ ਹੋਰ ਸੀ ਉਹਦਾ ਸੌਦਾ ਵੀ ਉਸ ਹਿਸਾਬ ਨਾਲ ਹੁੰਦਾ ਸੀ ਹੁਣ ਸੌਦਾ ਵੀ ਉਹਨਾਂ ਜਿਆਦਾ ਅੱਜ ਕੱਲ ਦੇ ਨੌਜਵਾਨ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਇੰਡਾਂਲੇ ਸੁਣਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੇਖੋ ਜੀ ਇਹ ਕਹਿਣਾ ਜੀ ਉਹਨਾ ਤੁਹਾਨੂੰ ਹੁਣ ਪਤਾ ਹੀ ਆ ਜੀ ਕਿਤਰਾ ਦੇ ਸੁਣਦੇ ਕਿਹੋ ਜੇ ਸੁਣਦੇ ਆਪਾਂ ਤਾਂ ਇਹੋ ਹੀ ਸੁਣਨਾ ਜੀ ਜਿਹੜਾ ਮੇਰੇ ਕੋਲੇ ਆਪਾਂ ਤਾਂ ਇਹੋ ਸੁਣਨਾ ਜੀ ਪੁਰਾਣੇ ਸਮੇਂ ਦੇ ਤੇ ਅੱਜ ਦੇ ਸਮੇਂ ਦੇ ਵਿੱਚ ਕੀ ਫਰਕ ਸਮਝਦੇ ਹੋ ਵੇਖੋ ਜੀ ਪੁਰਾਣੇ ਜਿਹੜੇ ਨਵਾਂ ਸਵਾਂ ਮੈਨੂੰ ਤਾਂ ਕੋਈ ਠੀਕ ਨਹੀਂ ਗਾ ਬਾਕੀ ਆ ਜਿਹੜੇ ਹੋਂ ਨਾਲੇ ਰਿਕਾਰਡ ਹੈ ਇਹਨਾਂ 'ਚ ਅਸਰ ਹੈਗਾ ਜੀ ਉਦੋਂ ਦੇ ਲੋਕਾਂ ਦੇ ਵਿੱਚ ਪਿਆਰ ਤੇ ਅੱਜ ਦੇ ਲੋਕਾਂ ਦੇ ਵਿੱਚ ਪਿਆਰ ਚ ਹਾਂਜੀ ਉਦੋਂ ਬਹੁਤ ਪਿਆਰ ਸੀ ਜੀ ਉਦੋਂ ਬਹੁਤ ਸੁਣਦੇ ਸੀ ਜੀ ਗਾਣੇ